ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਨਾਲ ਅੱਜ ਇੰਗਲੈਂਡ ਤੋਂ ਬਰਮਿੰਘਮ ਤੋਂ ਜੋੜੀ ਗਰੁੱਪ ਦੇ ਬੰਗਰ ਸਾਹਿਬ ਤੇ ਸੈਮੀ।
ਸਾਹਿਬ ਨਾ ਕਹੋ ਤੁਸੀਂ, ਮੈਂ ਤਾਂ ਤੁਹਾਡਾ ਆਪ ਦਾ ਭਰਾ।
ਦੇਖ ਸਕਦੇ ਨਹੀਂ, ਜਿਹੜੇ ਕਲਾਕਾਰ ਹੁੰਦੇ ਆ ਨਾ, ਕਲਾਕਾਰ ਕਲਾਕਾਰ ਸਾਹਿਬ ਹੁੰਦੇ ਆ, ਅਹ, ਜਿਨ੍ਹਾਂ ਦੇ ਲੋਕਾਂ ਦੇ ਕਹਿੰਦੇ ਹੁੰਦੇ ਵੀ ਰੂਹ ਖੁਸ਼ ਕਰ ਦਿੱਤੀ ਨਾ, ਕਿਸੇ ਨੂੰ ਖੁਸ਼ ਕਰਤਾ, ਵੱਡੀ ਚੀਜ਼ ਹੁੰਦੀ ਆ।
ਨਹੀਂ ਨਹੀਂ ਨਹੀਂ,
ਉਹ ਆਪਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ, ਆਪਾਂ ਨੂੰ ਨਹੀਂ ਪਤਾ ਹੁੰਦਾ। ਉਹ ਚਮਕੀਲਾ ਸਾਹਿਬ ਸੀਗੇ, ਲੱਖਾਂ ਦਿਲਾਂ ਨੂੰ ਖੁਸ਼ ਕਰਦੇ ਸੀਗੇ, ਪਰ ਹੋ ਸਕਦਾ ਬੰਦੇ ਨੂੰ ਆਪ ਨਾ ਪਤਾ ਹੋਵੇ ਮੈਂ ਕਿੰਨੇ ਲੋਕਾਂ ਨੂੰ ਖੁਸ਼ ਕਰਦਾ। ਉਹਨਾਂ ਦਾ ਅਖਾੜਾ ਦੇਖ ਕੇ ਅੱਜ ਵੀ ਲੋਕ, ਆਪਾਂ ਵੀ ਕਿੰਨੇ ਖੁਸ਼ ਹੁੰਦੇ ਆ ਨਾ।
ਬਿਲਕੁਲ ਜੀ, ਬਿਲਕੁਲ।
ਢੱਕਣ ਹੋਣੀ ਆ ਆਪਣੇ ਨਾਲ, ਦੇਖ ਲਓ, ਉਹਨਾਂ ਨੂੰ ਦੇਖ ਕੇ ਲੋਕ ਕਿੰਨੇ ਖੁਸ਼ ਹੁੰਦੇ ਆ, ਤੇ ਉਹ ਆਪ ਨੂੰ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਹੁੰਦਾ ਇਹ ਚੀਜ਼।
ਹਾਂਜੀ ਹਾਂਜੀ ਹਾਂਜੀ
ਹੁਣ ਤੁਹਾਡਾ ਸਰੋਤਿਆਂ ਨੂੰ ਪਤਾ ਆ ਵੀ ਉਹ ਕਿੰਨਾ ਖੁਸ਼ ਹੁੰਦੇ ਆ।
ਹਾਂਜੀ।
ਤੁਹਾਨੂੰ ਤੁਸੀਂ ਨਹੀਂ ਉਹ ਮਹਿਸੂਸ ਕਰ ਸਕਦੇ, ਸਰੋਤੇ ਮਹਿਸੂਸ ਕਰਦੇ ਆ ਵੀ ਤੁਸੀਂ ਜਦੋਂ ਉਹਨਾਂ ਦਾ ਗਾਣਾ ਚੱਕਦੇ ਆ, ਤੂੰਬੀ ਵਜਾਉਂਦੇ ਆ, ਉਹਨਾਂ ਨੂੰ ਇਕੱਲੀ ਤੂੰਬੀ ਦੇ ਨਾਲ ਕਿੰਨੀ ਖੁਸ਼ੀ ਹੁੰਦੀ ਆ, ਉਹ ਸਰੋਤਿਆਂ ਨੂੰ ਪਤਾ ਹੁੰਦਾ।
ਹਾਂ।
ਤੇ ਤੁਸੀਂ ਮੈਨੂੰ ਲੱਗਦਾ ਲੰਬਾ ਸਮਾਂ ਸੰਘਰਸ਼ ਕੀਤਾ ਇਹਦੇ ਲਈ, ਤੂੰਬੀ ਵਜਾਉਣ ਲਈ।
ਪ੍ਰੈਕ ਪ੍ਰੈਕਟਿਸ, ਹਾਂਜੀ, ਬਹੁਤ।
ਕਦੋਂ ਤੋਂ, ਕਿਹੜੇ ਸੰਨ ਤੋਂ ਸ਼ੁਰੂ ਕੀਤੀ ਤੁਸੀਂ?
ਅਹ, ਮੈਨੂੰ ਇਦਾਂ ਨਹੀਂ ਚੇਤਾ, ਮੈਂ ਉਦੋਂ ਸਕੂਲ ਜਾਂਦਾ ਸੀ ਤੇ
ਅੱਛਾ ਜੀ, ਕਿੰਨੇ ਕੁ ਸਾਲ ਹੋ ਗਏ ਉੱਦਾਂ ਦੱਸ ਸਕਦੇ ਆਪਾਂ ਅੰਦਾਜ਼ਾ?
ਪੰਦਰਾਂ ਵੀਹ ਸਾਲ ਤੋਂ ਹੋਈ ਗਏ, ਪੰਦਰਾਂ ਬਾਰਾਂ ਪੰਦਰਾਂ ਸਾਲ ਹੋ ਗਏ।
ਪੰਦਰਾਂ ਕੁ ਸਾਲ ਹੋ ਗਏ, ਕਾਫੀ ਹਾਂ, ਕਾਫੀ ਟਾਈਮ ਹੋ ਜਾਂਦਾ, ਇੱਕ ਅਰਸਾ ਦਸ ਸਾਲ ਤੋਂ ਬਾਅਦ ਕਹਿ ਦਿੰਦੇ ਹੁੰਦੇ ਅਰਸਾ ਹੋ ਗਿਆ ਨਾ, ਲੰਬਾ ਸਮਾਂ ਹੋ ਜਾਂਦਾ।
ਹਾਂਜੀ
ਤੇ ਤੂੰਬੀ ਵਜਾਉਣੀ ਤੇ ਹੋਰ ਕੀ ਸਿੱਖਿਆ ਤੁਸੀਂ?
ਭਾਜੀ, ਮੈਂ ਅਲਗੋਜੇ, ਤੁੰਬੀ, ਬਾਂਸੁਰੀ ਤੇ ਰਿਦਮ, ਢੋਲ, ਅਹ, ਤਬਲੇ ਦੇ ਬੋਲ ਤੇ ਢੋਲਕ।
ਅੱਛਾ, ਤੇ ਤੁਸੀਂ ਜਿੱਦਾਂ ਹੁਣ ਉਹ ਟਿਊਨ ਸੈੱਟ ਕਰਦੇ ਆ, ਬਹੁਤ ਕਲਾ ਇੱਥੇ ਇੰਡੀਆ ਦੇ ਵਿੱਚ ਖਾਸ ਕਰਕੇ ਮੈਨੂੰ ਲੱਗਦਾ ਜਾਂ ਤਾਂ ਕਲਾਕਾਰ ਬਹੁਤ ਜ਼ਿਆਦਾ ਮਿਹਨਤ ਨਹੀਂ ਕਰਦੇ ਤੇ ਉਹਦੇ ਤੇ ਟਾਈਮ ਨਹੀਂ ਦਿੰਦੇ ਉਹਨੂੰ, ਤੇ ਉਹੋ ਜਿਹੀ ਜਿੱਦਾਂ ਤੁਸੀਂ ਖੁੱਲ੍ਹ ਕੇ ਤੂੰਬੀ ਤੇ ਖੁੱਲ੍ਹ ਕੇ ਸਟੇਜ ਪਰਫਾਰਮੈਂਸ ਕਹਿ ਦਿੰਦੇ ਵੀ ਵਧੀਆ ਕਰਦੇ ਆ ਹਨਾ, ਤੇ ਉਹ ਚੀਜ਼ ਜਿਹੜੀ ਆ ਵੀ ਬਹੁਤ ਕਲਾਕਾਰਾਂ ਨੂੰ, ਇੰਡੀਆ ਦੇ ਕਲਾਕਾਰਾਂ ਨੂੰ ਬਹੁਤ ਜ਼ਰੂਰਤ ਹੈ ਉਹਨੂੰ ਮਿਹਨਤ ਕਰਨ ਦੀ ਤੇ ਉਹਨੂੰ ਸਿੱਖਣ ਦੀ।
ਨਹੀਂ ਪਰ ਇੱਥੇ ਵੀ ਬਹੁਤ ਕਲਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਲਾ ਹੈ ਇੰਡੀਆ ਇੰਡੀਆ ਦੇ ਵਿੱਚ।
ਕਲਾਕਾਰ ਬਹੁਤ ਆ, ਗ- ਗਾ ਲੈਂਦੇ ਵਧੀਆ, ਠੀਕ ਹੈ ਹਨਾ, ਪਰ ਇੱਕ ਸ਼ੌਂਕ ਜਿਹੜਾ ਅੰਦਰੋਂ ਤੁਹਾਨੂੰ ਸ਼ੌਕ ਹੁੰਦਾ, ਚਮਕੀਲਾ ਸਾਹਿਬ ਨੂੰ ਇੱਕ ਸ਼ੌਕ ਸੀਗਾ, ਨਾ ਕਿ ਉਹ ਦੂਆ ਸੀਗਾ।
ਹਾਂਜੀ ਹਾਂਜੀ
ਮ, ਸ਼ੌਕ ਦੇ ਨਾਲ ਕੋਈ ਵੀ ਕੰਮ ਆਪਾਂ ਉੱਦਾਂ ਵੀ ਘਰੇ ਵੀ ਜੇ ਤੁਹਾਨੂੰ ਕੋਈ ਕੰਮ ਕਰਨ ਦਾ ਸ਼ੌਕ ਆ, ਗਾਰਡਨ ਰੱਖ ਲਓ, ਆਪਾਂ ਨੂੰ ਸਾਫ਼ ਕਰਨ ਦਾ ਸ਼ੌਕ ਹੈ ਨਾ, ਆਪਾਂ ਬਹੁਤ ਵਧੀਆ ਕਰਾਂਗੇ।
ਹਾਂਜੀ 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 ਇਹ ਹਾਂਜੀ।
ਜੇ ਆਪਾਂ ਨੂੰ ਮਜਬੂਰੀ ਨਾਲ ਘਰਦਿਆਂ ਨੇ ਕਿਹਾ ਵੀ ਚੱਲ ਆ ਕਰ, ਉਹ ਗੱਲ ਨਹੀਂ ਬਣਦੀ।
ਨਹੀਂ ਨਹੀਂ ਨਹੀਂ, ਫਿਰ- ਹਾਂਜੀ
ਉਹ ਚੀਜ਼ ਹੁੰਦੀ ਵੀ ਤੁਹਾਨੂੰ ਹੈਗਾ ਸ਼ੌਕ। ਤੇ ਇੰਡੀਆ ਦੇ ਵਿੱਚ ਤੁਸੀਂ ਪਹਿਲੀ ਵਾਰੀ ਆਏ
ਹਾਂਜੀ, ਅਸੀਂ ਪਹਿਲੀ ਵਾਰੀ ਆਏ ਹਾਂ ਤੇ
ਤੇ ਚਮਕੀਲਾ ਮੇਲੇ ਤੇ ਪਹਿਲੀ ਵਾਰੀ ਗਾਇਆ?
ਪਹਿਲੀ ਵਾਰੀ ਅਸੀਂ ਅਹ, ਅਹ, ਉਸਤਾਦ ਚਮਕੀਲਾ ਸਾਹਿਬ ਦੇ ਮੇਲੇ ਤੇ ਗਾਇਆ ਸੀਗਾ ਤੇ ਉੱਥੇ ਅ, ਉੱਥੇ ਸਾਨੂੰ ਅ, ਇੰਗਲੈਂਡ ਦੇ ਵਿੱਚ ਸਾਡੀ ਜੋੜੀ ਬਣਾਈ ਹੈਗੀ ਆ, ਹਨਾ।
ਹਾਂਜੀ, ਉੱਚੀ ਥੋੜ੍ਹਾ ਜਿਹਾ।
ਅ, ਜਿੰਦਰ ਜਿੰਦਰ ਸਾਹਿਬ, ਜਿੰਦਰ ਬਰਿੰਗ ਸਾਹਿਬ ਨੇ, ਉਹਨਾਂ ਨੇ ਸਾਨੂੰ ਇਕੱਠੇ ਕਰਕੇ ਜੋੜੀ ਬਣਾਇਆ ਤੇ ਫਿਰ ਉਹ ਕਹਿੰਦੇ ਵੀ ਇੱਦਾਂ ਕਰਦੇ ਹਾਂ, ਆਪਾਂ ਇੰਡੀਆ ਜਾਣਾ ਤੇ ਵੀ ਤੁਸੀਂ ਜਦ ਉਹਨਾਂ ਦੇ ਗਾਣੇ ਗਾਉਂਦੇ ਆ, ਪਹਿਲਾਂ ਉਹਨਾਂ ਨੂੰ ਤੁਸੀਂ ਜਾ ਕੇ, ਹਨਾ, ਅ, ਉਹਨਾਂ ਦਾ ਅੱਛਾ, ਹਾਂਜੀ, ਉਹ ਉਹ ਹਨਾ।
ਅੱਛਾ ਜੀ, ਅੱਛਾ, ਬਲਿੰਗ ਸਾਹਿਬ ਨੇ। ਬਹੁਤ ਵਧੀਆ ਗੱਲ ਹੈ ਜੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ, ਬਿਲਕੁਲ ਸ਼ਰਧਾਂਜਲੀ ਦਿੱਤੀ ਹੈ। ਹਾਂਜੀ, ਬਿਲਕੁਲ।
ਤੇ ਮੈਂ ਕਿਹਾ ਚਲੋ ਠੀਕ ਆ। ਫਿਰ ਸਾਨੂੰ ਨਹੀਂ ਪਤਾ ਸੀਗਾ ਇਹ ਮੇਲੇ ਤੇ ਕੀ ਹੋਣਾ, ਕੀ ਨਹੀਂ ਹੋਣਾ।
ਹਾਂਜੀ ਹਾਂਜੀ, ਹੂੰ
ਅਸੀਂ ਉੱਥੇ ਚਲੇ ਗਏ, ਅਸੀਂ ਸਟੇਜ ਤੇ ਵੀ ਬੈਠ ਗਏ ਅਹ ਮੈਂ ਜਿੰਦਰ ਸਾਹਿਬ ਦੇ ਮੂੰਹ ਵੱਲ ਦੇਖੇ, ਉਹ ਸੈਮੀ ਵੱਲ ਦੇਖੇ, ਸੈਮੀ ਮੇਰੇ ਵੱਲ ਦੇਖੇ। ਸਾਨੂੰ ਇਹ ਨਹੀਂ ਪਤਾ ਸੀ ਵੀ ਕੀ ਹੋਣਾ ਕੀ ਨਹੀਂ ਹੋਣਾ, ਅਸੀਂ ਥੋੜਾ ਸੀਗੇ।
ਮੈਂ ਦੇਖਦਾ ਸੀ, ਮੈਨੂੰ ਸੀਗਾ।
ਪਰ ਫਿਰ ਸਟੇਜ ਤੇ ਜੋ ਚੜ੍ਹ ਕੇ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋਈ, ਉਹ ਆਪੇ ਲੋਕਾਂ ਨੇ ਇੰਨਾ ਪਸੰਦ ਕੀਤਾ।
ਹਾਂ, ਕਿਰਪਾ ਹੋਈ ਤੇ ਲੋਕਾਂ ਨੂੰ ਹਨਾ ਫੀਲ ਇਦਾਂ ਹੋਇਆ ਵੀ ਚਮਕੀਲਾ ਹੀ ਗਾਉਂਦਾ ਕਰਕੇ। ਜਿਹੜੇ ਪੈਸੇ ਆ ਆਪਾਂ ਨੂੰ ਪੌਂਡਾਂ ਦੇ ਹਿਸਾਬ ਨਾਲ ਆਪਾਂ ਨੂੰ ਪੈਸਿਆਂ ਦੀ ਨਹੀਂ ਕੀਮਤ, ਪਰ ਜਿਹੜਾ ਸਰੋਤਾ ਹੈ ਨਾ ਉਹਦੇ ਪੈਸੇ ਕਈ ਵਾਰੀ ਆਪਾਂ ਨੂੰ ਸਾਂਭ ਕੇ ਰੱਖਣੇ ਪੈਂਦੇ ਆ, ਕਿਉਂਕਿ ਉਹ ਚੀਜ਼ ਅਲੱਗ ਚੀਜ਼ ਹੁੰਦੀ ਜਿਹੜੀ ਉਹਨਾਂ ਨੇ ਪਿਆਰ ਨਾਲ ਦਿੱਤੀ ਹੁੰਦੀ, ਤੁਹਾਡੇ ਤੋਂ ਖੁਸ਼ ਹੋ ਕੇ ਦਿੱਤੀ ਹੁੰਦੀ ਆ।
ਹਾਂਜੀ, ਪਿਆਰ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ,
ਇੰਨੇ ਪੈਸੇ ਲੋਕਾਂ ਨੂੰ ਉੱਥੇ ਕਦੀ ਕਿਸੇ ਕਲਾਕਾਰ ਨੂੰ ਇਦਾਂ ਨਹੀਂ ਦਿੱਤੇ ਜਿੱਦਾਂ ਤੁਹਾਨੂੰ ਤੁਸੀਂ ਕਹਿੰਦੇ ਸੀ ਨਾ ਫੜਾਓ ਨਾ ਦਿਓ, ਪਰ ਮੇਰਾ ਜੀ ਕਰਦਾ ਸੀ ਕਿਤੇ ਫੜੀ ਜਾਣ, ਕਿਉਂਕਿ ਉਹ ਉਹ ਚੀਜ਼ ਜਿੱਥੇ ਅਸੀਂ ਉਹਨਾਂ ਦੀਆਂ ਸਟੇਜਾਂ ਬਹੁਤ ਦੇਖੀਆਂ ਮੈਂ, ਤੇ ਉਹਨਾਂ ਦੀ ਡੈਥ ਵੀ ਮੇਰੇ ਸਾਹਮਣੇ ਹੋਈ ਹੈ।
ਨਹੀਂ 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 ਤੁਸੀਂ ਵਾਹ, ਓਕੇ,
ਠੀਕ ਹੈ ਜੀ, ਆਪਣੇ ਮੁਠੱਡੇ ਪਿੰਡ ਦੇ ਨਾਲ ਹੀ ਮੈਂ ਸੰਭੋਰਿਆ ਉੱਥੇ ਜਿੱਥੇ ਡੈਥ ਹੋਈ ਆ, ਤੇ ਉਹ ਉਹਨਾਂ ਦੇ ਨਾਲ ਨਾਲ ਵਿਚਰੇ ਮਿਲੇ ਆ, ਉਹਨਾਂ ਦੇ ਦਫ਼ਤਰ ਵੀ ਗਏ ਆ, ਉਹਨਾਂ ਦੀ ਟੇਪ ਵੀ ਠੀਕ ਕੀਤੀ, ਮਤਲਬ ਉੱਥੇ ਜਾ ਕੇ ਹਨਾ ਟਾਈਮ ਸੀਗਾ ਉਦੋਂ।
ਹਾਂਜੀ, ਵਾਹ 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 ਭਾਜੀ, ਭਾਜੀ ਤੁਸੀਂ, ਮੈਂ ਤੁਹਾਡੀ ਇੰਟਰਵਿਊ ਕਰਦਾ, ਤੁਸੀਂ ਰਹਿਣ ਦਿਓ ਮੇਰੀ ਇੰਟਰਵਿਊ, ਤੁਸੀਂ ਦੱਸੋ ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀ?
ਮੈਂ ਮੈਨੂੰ ਮੈਂ ਤਾਂ ਦੱਸਦਾ, ਆਪਾਂ ਪਹਿਲੀ ਵਾਰੀ ਮਿਲੇ ਆ, ਮੈਂ ਤਾਂ ਕਰਕੇ ਵੀ ਤੁਹਾਨੂੰ ਉਹ ਗੱਲਾਂ ਦੱਸਦਾ ਉਹਨਾਂ ਦੀਆਂ ਵੀ ਉਹ ਬੰਦਿਆਂ ਦਾ ਨਾ ਸੁਭਾਅ ਜਿੱਦਾਂ ਬਹੁਤ ਹੀ ਚੰਗੇ ਬੰਦੇ ਸੀ, ਬਹੁਤ ਹੀ ਚੰਗੇ, ਮਨ ਦੇ ਬਹੁਤ ਹੀ ਚੰਗੇ ਸੀਗੇ। ਗਾਣੇ ਜਿਹੜੇ ਹੁੰਦੇ ਅਲੱਗ ਕੰਮ ਹੁੰਦਾ ਤੁਹਾਡਾ ਇੱਕ ਹਨਾ। ਹੁਣ ਤੁਹਾਡੇ ਇੱਕ ਇੱਥੇ ਇੰਡੀਆ ਦੇ ਲੋਕਾਂ ਨੂੰ ਜਿਹੜੇ ਤੁਹਾਡੀ ਇੰਟਰਵਿਊ ਇੱਕ ਲਾਸਟ ਟਾਈਮ ਮੈਂ ਦੇਖੀ ਸੀ ਪਿੱਛੇ ਜਿਹਾ, ਉਹ ਬੰਦੇ ਨੇ ਟਾਈਟਲ ਲਿਖਿਆ, ਇਹ ਉਹ ਅਲੱਗ ਜਿਹਾ ਇਦਾਂ ਬਣਾਇਆ ਸੀਗਾ ਉਹਨੇ, ਕੀ ਦਿੱਤਾ ਟਾਈਟਲ ਜਿਹੜਾ, ਇਹ ਚਮਕੀਲੇ ਦੇ ਰਾਹ ਤੇ ਤੁਰ ਪਈ ਜੋੜੀ, ਤੁਹਾਡੀ ਜਿਹੜੀ ਵੀਡੀਓ ਬਣਾਈ ਉਹਨੇ ਹਨਾ, ਟਾਈਟਲ ਇਦਾਂ ਕਿਸੇ ਨੂੰ ਮੈਨੂੰ ਲੱਗਦਾ, ਮੈਨੂੰ ਲੱਗਾ ਵੀ ਉਹ ਇਦਾਂ ਨਹੀਂ ਇਦਾਂ ਲਿਖਣਾ ਚਾਹੀਦਾ ਵੀ ਚਮਕੀਲੇ ਦੇ ਰਾਹ ਤੇ ਤੁਰ ਪਈ, ਉਹਨਾਂ ਦਾ ਰਾਹ ਕਿਹੜਾ ਮਾੜਾ ਸੀਗਾ ਹਨਾ, ਵੀ ਜੇ ਕਲ- ਕਲਾਕਾਰੀ ਆ ਮਤਲਬ ਕੰਮ ਆ ਹਨਾ,
ਹਾਂਜੀ, ਹੂੰ ਨਹੀਂ ਭਾਈ, ਮੈਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ,
ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਲੋਕੀ
ਇਹ ਪਤਾ ਨਹੀਂ ਲੱਗਦਾ ਇੱਥੇ ਲੋਕ ਜਿਹੜੇ ਨਾ ਯੂਜ਼ ਕਰਦੇ ਆ, ਪਾਣੀ ਆਉਂਦੀ ਆ।
ਸਾਨੂੰ ਪਤਾ ਨਹੀਂ ਲੱਗਦਾ ਕਿ ਸਾਨੂੰ punjabi ਨਾ ਤਾਂ ਪੜ੍ਹਨੀ ਆਉਂਦੀ ਨਾ ਲਿਖਣੀ ਆਉਂਦੀ ਹੈ ਨਾ।
ਪੜ੍ਹਨੀ ਵੀ ਨਹੀਂ ਆਉਂਦੀ ਸੀ, ਇਹ ਵੀ ਨਹੀਂ ਪਤਾ ਲੱਗਦਾ ਕਿ ਲੋਕਾਂ ਨੇ ਕੀ ਲਿਖਿਆ।
ਤੇ ਮੈਨੂੰ ਹੁਣ ਇਦਾਂ ਲੱਗਾ ਵੀ ਅਗਲੇ ਨੇ ਤਾਂ ਆਪਣਾ ਟਾਈਟਲ ਬਣਾ ਕੇ ਹਨਾ ਆਪਣੀ ਬੱਲੇ ਬੱਲੇ ਕਰਾ ਲਈ, ਚਲੋ ਤੁਹਾਡੇ ਵੀ ਵਿਊ ਜ਼ਿਆਦਾ ਹੋ ਜਾਣੇ ਆ, ਲੋਕਾਂ ਨੂੰ ਪਤਾ ਲੱਗ ਜਾਣਾ, ਵਧੀਆ ਗੱਲ ਆ। ਪਰ ਥੋੜਾ ਜਿਹਾ ਬੰਦੇ ਤੇ ਕੱਲ ਨੂੰ ਕੋਈ ਸੋਚਣ ਵਾਲਾ ਕੀ ਸੋਚੂਗਾ ਯਾਰ ਇਹ ਉਹੀ ਮਤਲਬ ਗਲਤ ਹੋ ਜਾਂਦਾ, ਤੁਹਾਨੂੰ ਕੋਈ ਮਾੜਾ ਚੰਗਾ ਕਹੂਗਾ ਜਾਂ ਸਮਝਿਆ ਕੋਈ ਫੋਨ ਕਰੂਗਾ।
ਨਹੀਂ ਭਾਈ, ਭਾਜੀ ਦੇਖੋ, ਸਾਨੂੰ ਫੋਨ ਕਾਲ ਆਉਂਦੇ ਆ, ਮੈਂ ਤੁਹਾਨੂੰ ਓਨੈਸਟਲੀ ਦੱਸਦਾ, ਅਸੀਂ ਜਦ ਦੇ ਇੱਥੇ ਆਏ, ਸਾਨੂੰ ਫੋਨ ਕਾਲ ਸਾਰੇ ਪਾਸੇ, America, Canada, Australia, Germany, England, ਇੱਥੇ ਵੀ ਚੰਡੀਗੜ੍ਹ, ਗੰਗਾਨਗਰ ਨਾ, ਇੱਥੇ ਅ, ਜਲੰਧਰ, ਸਾਰੇ ਪਾਸੇ ਲੋਕੀ ਪਿਆਰ ਦਿੰਦੇ ਆ ਭਾਈ।
ਪਰ ਹਾਂਜੀ, ਯੈਸ, ਹੂੰ ਹੂੰ ਪਿਆਰ ਦਿੰਦੇ ਬਹੁਤ ਬਹੁਤ।
ਨਾਲੇ ਸਾਨੂੰ ਇਹ ਪਿਆਰ ਨਾ ਆ ਹਨਾ, ਸਾਨੂੰ ਨਹੀਂ ਹੈਗਾ ਕੋਈ, ਮੇਰੇ ਖਿਆਲ ਮੇਰੇ ਨਾਲ ਸਾਮੀ ਤੁਹਾਨੂੰ ਦੱਸ, we not interested in the anybody's politics, anything like that.
ਹਾਂਜੀ,
ਅਸੀਂ ਸਿਰਫ ਇੱਕ
ਪਰ ਉਹ ਬਾੜ ਦਿੰਦੇ ਤੁਹਾਨੂੰ ਹਨਾ, ਨਿਊਜ਼ ਚੈਨਲਾਂ ਵਾਲੇ ਬਾੜ ਦਿੰਦੇ।
ਉਹ ਨਾ ਉਹ ਉਹਨਾਂ ਦੀ ਮਰਜ਼ੀ ਹੈ।
ਅਸੀਂ ਅਲੱਗ ਚੀਜ਼ ਆ, ਅਸੀਂ ਹੈਗੇ ਉਹਨਾਂ ਨੂੰ ਦੇਖਿਆ ਆ ਤੇ ਪਿਆਰ ਆ। ਅਸੀਂ ਸ਼ੌ ਅਸੀਂ ਮੈਂ ਆਪਣਾ ਮੈਂ ਕੰਮ ਕਰਦਾ ਸ਼ੌਕ ਲਈ, ਉੱਦਾਂ ਹੀ ਬਸ ਸ਼ੌਕ ਹੀ ਆ ਵੀ ਆਪਾਂ ਇਦਾਂ ਕਰਨੀ ਆ ਹਨਾ, ਜਾਂ ਤੁਹਾਨੂੰ ਗਾਉਣ ਦਾ ਸ਼ੌਕ ਆ, ਸਾਨੂੰ ਉਹ ਵੀਡੀਓ ਦੇਖਣ ਦਾ ਤੇ ਪਾਉਣ ਦਾ ਸ਼ੌਕ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਵਧੀਆ ਭਾਜੀ ਤੁਹਾਡਾ, ਤੁਹਾਡੇ ਮੈਂ ਚੈਨਲ ਨੂੰ ਮੈਂ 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 ਤੁਹਾਡਾ ਚੈਨਲ ਚੰਗੀ ਤਰ੍ਹਾਂ ਦੇਖਦਾ, ਮੈਂ ਤੁਹਾਡਾ ਮੈਂ ਤੁਹਾਡਾ ਫੈਨ ਹਾਂ ਭਾਜੀ, ਹੈਨਾ।
ਤੇ ਆਪਾਂ ਉਹ ਮੇਲੇ ਤੇ ਕੁਦਰਤੀ ਲਾਈਵ ਕਰਕੇ ਮੈਂ ਪਾਏ, ਉਹ ਮੈਨੂੰ ਲੱਗਾ ਥਰਟੀ ਫੋਰਟੀ ਕੇ ਹੈ ਨਾ ਉਹਨਾਂ ਦੇ ਬਹੁਤ। ਅੱਛਾ ਜੀ, ਠੀਕ ਠੀਕ ਹੈ।
ਤੁਸੀਂ ਜਿੱਥੇ ਤੱਕ ਗਏ ਆ, ਅ, ਚਮਕੀਲਾ ਸਾਹਿਬ ਦੇ ਅ, ਕੱਪੜੇ ਵੀ ਸਾਰਾ ਕੁਝ ਤੁਸੀਂ ਹੈ ਨਾ ਇੱਥੇ ਤੱਕ ਪਹੁੰਚੇ, ਅਮੇਜ਼ਿੰਗ ਹੈ ਨਾ।
ਹਾਂ, ਬਹੁਤ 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 ਬਹੁਤ, ਹਾਂਜੀ, ਬਹੁਤ ਨੇੜੇ ਤੋਂ, ਬਹੁਤ ਨੇੜੇ ਤੋਂ।
ਬਟ ਸਾਡਾ ਭਾਜੀ ਇਹ ਸਾਡਾ ਹੋਰ ਨਹੀਂ ਕੁਛ, ਅਸੀਂ ਸਿਰਫ ਤੇ ਆਪਾਂ ਸਟੇਜ ਤੇ ਜਾ ਕੇ ਇੰਜੋਏ ਕਰਨਾ।
ਹਾਂਜੀ ਹਾਂਜੀ। ਤੇ ਤੁਹਾਡੀ ਜੋੜੀ ਮੈਰਿਜ ਹੋਈ ਹੈ ਜਾਂ ਕਿ ਉਦਾਂ ਹੀ ਹੈ?
ਨਹੀਂ ਭਾਜੀ, ਇਹ ਮੇਰੀ ਜੋੜੀ ਪਾਰਟਨਰ ਹੈ, ਮੈਂ ਇਹਦਾ ਜੋੜੀ ਪਾਰਟਨਰ ਹੈ ਸਟੇਜ।
ਜੋੜੀ ਪਾਰਟਨਰ ਆ, ਮਤਲਬ ਮੈਰਿਜ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਵੀ ਖਰੇ ਵਿਆਹ ਕਰਾਇਆ ਵੀ ਜੋੜੀ ਬਣੀ ਆ, ਇਦਾਂ ਹੋ ਜਾਂਦਾ ਨਾ।
ਸਾਰੇ ਪੁੱਛਦੇ ਐਕਚੁਅਲੀ,
ਸਾਰੇ
ਤੇ ਉਹ
ਸਾਰੇ ਪੁੱਛਦੇ ਆ।
ਸਾਰੇ ਪੁੱਛ ਹਾਂਜੀ ਹਾਂਜੀ, ਸਾਰੇ ਪੁੱਛਦੇ।
ਗੱਲ ਆਪਾਂ ਕਲੀਅਰ ਕਰ ਦਈਏ ਵੀ ਵਿਆਹ ਨਹੀਂ, ਵੀ ਜੋੜੀ ਪਾਰਟਨਰ, ਜਿੱਦਾਂ ਇਹ ਸੁਰਿੰਦਰ ਸੋਨੀਆ ਤੇ chamkila ਸਾਹਿਬ ਗਾਉਂਦੇ ਸੀਗੇ ਹਨਾ, ਸਟੇਜ ਤੇ ਗਾਈਦੇ ਆ, ਰਹਿੰਦੇ ਆਪਣੇ ਆਪਣੇ ਘਰ ਅਲੱਗ-ਅਲੱਗ ਆ।
ਸਟੇਜ ਤੇ ਗਾਈਦਾ। ਹਾਂ ਹਾਂਜੀ
ਠੀਕ ਹੈ ਜੀ। ਇੰਗਲੈਂਡ ਦੇ ਵਿੱਚ ਵੀ ਜਦੋਂ ਵਿਆਹ ਤੇ ਕੋਈ ਪ੍ਰੋਗਰਾਮ ਹੁੰਦਾ ਆ, ਜਾਂ ਹੁਣ ਅੱਗੋਂ ਇੰਗਲੈਂਡ ਦੇ ਲੋਕ ਵੀ ਆਪਣੀ ਵੀਡੀਓ ਦੇਖੋਗੇ, ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਦੇਖਣਾ ਤੇ ਫਿਰ ਤੁਸੀਂ ਵੀ ਆਪਣੇ ਆਪਣੇ ਵਿਆਹਾਂ ਤੇ ਸੱਦ ਕੇ ਪੂਰੀ ਰੌਣਕ ਐਨ ਵਧੀਆ ਲਾ ਸਕਦੇ।
ਹਾਂਜੀ, ਨਹੀਂ ਤੁਹਾਡੀ ਇਹ ਵੀਡੀਓ ਤਾਂ ਸਾਰੇ ਇੰਗਲੈਂਡ ਦੇਖਦਾ। ਹਾਂਜੀ
ਤੁਸੀਂ ਦੀਦਾਰ ਸੰਧੂ ਦੇ, ਰਮਲੇ ਦੇ ਹਰ ਇੱਕ ਗਾਣੇ, ਮੈਨੂੰ ਪਤਾ ਮੁਹੰਮਦ ਸਦੀਕ, ਰਣਜੀਤ ਕੌਰ ਦੇ ਪੁਰਾਣੇ, ਜਿਹੜੀ ਮੇਰੀ ਉਮਰ ਦੇ ਲੋਕ ਆ ਉਹ ਬਹੁਤ ਸੁਣਨਾ ਪਸੰਦ ਕਰਦੇ ਉਹ ਗਾਣੇ, ਤੇ ਤੁਸੀਂ ਉਹ ਸਾਰੇ ਉਹ ਗਾ ਲੈਂਦੇ ਆ, ਵਧੀਆ ਗਾ ਲੈਂਦੇ ਆ, ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਮਤਲਬ ਕੋਸ਼ਿਸ਼ ਕੋਸ਼ਿਸ਼ ਕਰ ਸਕਦੇ ਹਾਂ, ਪਰ ਉਹ
ਤੇ ਬਾਕੀ ਅਸੀਂ ਸਾਡਾ ਫਰਜ਼ ਆ, ਹੁਣ ਆਪਾਂ ਮਿਲੇ ਆ, ਅਸੀਂ ਤੁਹਾਨੂੰ ਦੱਸਾਂਗੇ ਵੀ ਕਿਹੜੇ ਗਾਣੇ ਜਿਹੜੇ ਗਾਓਗੇ ਤਾਂ ਫਿਰ ਹੋਰ ਜ਼ਿਆਦਾ ਬੈਟਰ ਹੋਈ ਜਾਊਗਾ, ਉਹ ਚੱਲੀ ਜਾਊਗਾ।
ਤੁਸੀਂ ਦੱਸੋ ਸਾਨੂੰ, ਅਸੀਂ ਜਿਹੜਾ ਵੀ ਇਹ ਵੀਡੀਓ ਵੀ ਦੇਖਦੇ ਆ ਨਾ, ਜੇ ਤੁਹਾਡੀ ਵੀ ਕੋਈ ਰਿਕੁਐਸਟ ਹੈਗੀ ਹੋਵੇ ਆਹ ਗਾਣਾ ਤੁਸੀਂ ਕੋਸ਼ਿਸ਼ ਜੀ ਭਾਜੀ ਉਹਨਾਂ ਨੂੰ ਕੰਟੈਕਟ ਕਰ ਲਓ, ਇਹ ਆਪੇ ਹੀ ਮੈਸੇਜ ਭੇਜ ਦੋਗੇ ਸਾਡੇ ਤੱਕ ਨਾ, ਤੇ ਇਹ ਇਹ ਜਿਹੜਾ ਵੀ ਤੁਸੀਂ ਕਹੋਗੇ ਆਪਾਂ ਉਹ ਕੋਸ਼ਿਸ਼ ਜ਼ਰੂਰ।
ਹਾਂਜੀ ਹਾਂਜੀ। ਤੁਸੀਂ ਮੈਸੇਜ ਕਰ ਸਕਦੇ ਹੋ ਉਹਦੇ ਥੱਲੇ ਵੀਡੀਓ ਦੇ, ਜਾਂ ਫੋਨ ਵੀ ਕਰ ਸਕਦੇ ਆ, ਤੇ ਉਹ ਗੀਤ ਤਿਆਰ ਕਰਕੇ chamkila ਸਾਹਿਬ ਦਾ ਉਹ ਗਾਂਹ ਕਦੋਂ ਵੀ ਪੇਸ਼ ਕਰ ਸਕਦੇ ਆ। ਤੇ ਸੈਮੀ, ਤੁਸੀਂ ਦੱਸੋ ਆਪਣੇ ਬਾਰੇ ਕੁਛ, ਕਿੱਦਾਂ ਤੁਹਾਨੂੰ ਗਾਉਣਾ ਵਧੀਆ ਲੱਗਦਾ, ਗਾਣੇ ਵਧੀਆ ਲੱਗਦੇ ਆ?
ਹਮ, ਸਾਰਾ ਇਹ ਸਾਰਾ ਕੁਝ ਵਧੀਆ, you know ਇੱਥੇ ਹੈ ਨਾ ਜਿੰਨਾ ਪਿਆਰ ਸਾਨੂੰ ਮਿਲਿਆ,
ਬੋਲ ਕੇ। ਇੰਡੀਆ ਦੇ ਵਿੱਚ ਪਿਆਰ ਅਲੱਗ ਹੁੰਦਾ, ਇੱਥੇ ਲੋਕੀ ਦਿਲੋਂ ਪਿਆਰ ਕਰਦੇ ਆ, ਇਹ ਅਲੱਗ
ਹਾਂਜੀ,
ਇਹ ਮੈਨੂੰ ਨੀ- ਇਹ ਇਹ ਗੱਲ ਮੈਨੂੰ ਨਹੀਂ ਪਤਾ ਸੀ।
ਚੀਜ਼ ਆ।
ਮੈਂ ਯਾ
ਹਾਂ, ਫਸਟ ਟਾਈਮ ਪਤਾ ਲੱਗਿਆ ਵੀ ਲੋਕ ਇਦਾਂ ਪਿਆਰ ਕਰਦੇ। ਕਿਉਂਕਿ ਇੰਗਲੈਂਡ ਇੰਗਲੈਂਡ 'ਚ ਹੁੰਦਾ ਤੁਸੀਂ ਕੰਮ ਕੀਤਾ, ਢੋਲ ਵਜਾਏ, ਭੰਗੜੇ ਪਾਏ, ਚਲੇ ਗਏ, ਲੋਕਾਂ ਦਾ ਕੋਈ ਇੰਟਰਸਟਡ ਨਹੀਂ ਹੁੰਦੇ ਤੁਹਾਡੇ ਨਾਲ, ਜੁੜਦੇ ਨਹੀਂ ਤੁਹਾਡੇ ਨਾਲ, ਹਨਾ।
ਤੇ ਭਾਜੀ ਉੱਥੇ ਉੱਥੇ ਵੀ ਉੱਥੇ ਵੀ ਹੈਗੇ ਆ, ਉੱਥੇ ਵੀ ਕਈ ਲੋਕੀ ਆ ਜਿਹੜੇ ਜੈਨੂਇਨਲੀ ਮਿਊਜ਼ਿਕ ਨੂੰ ਪਿਆਰ ਕਰਦੇ ਸਾਰੇ ਪਾਸੇ।
ਮੈਨੂੰ ਲੱਗਦਾ ਮੇਲਿਆਂ ਦੇ ਉੱਤੇ ਹੁੰਦੇ ਹੋਣਗੇ ਜ਼ਿਆਦਾ।
ਜਦੋਂ ਹੁਣ ਆਪਾਂ ਪ੍ਰੋਗਰਾਮ ਵੀ ਲਾਈਦਾ, ਉੱਥੇ ਵੀ ਲੋਕੀ ਬਹੁਤ ਆ, ਤੂੰ ਵੀ ਇੱਦਾਂ ਕਿ ਆਹ ਕਿੱਦਾਂ ਤੂੰ ਕਰਦਾ?
ਅੱਛਾ
ਮੈਂ ਕਿਹਾ ਭਰਾਵਾ ਮੇਰੀ ਸਿੱਧੀ ਤੁੰਬੀ ਆ, ਕੋਈ ਇਹ ਤਾਂ ਬਟਨ ਬੁਟਨ ਨਹੀਂ ਹੈਗਾ, ਉਹ ਇੱਕ ਤਾਰ ਹੀ ਆ, ਇੱਕ ਡੰਡਾ ਬਸ ਉਹੀ।
ਅੱਛਾ, ਬਸ ਹਾਂ, ਵਜਾਉਣੀ ਆਉਂਦੀ ਹੈ ਨਾ, ਚੱਕਰ ਤਾਂ ਉਹੀ ਐਕਸਪੀਰੀਅੰਸ ਦੀ ਗੱਲ ਆ।
ਉਹ ਸਿੱਧਾ ਜਿਹਾ, ਮਤਲਬ ਮੈਨੂੰ ਵੀ ਸਿੱਧੀ ਵਜਾਉਣੀ ਆਉਂਦੀ, ਮੈਂ ਕੋਈ ਇੱਦਾਂ
ਹਾਂਜੀ, ਨਹੀਂ ਜਿਹੜੇ ਉਹਨਾਂ ਦੇ ਗਾਣਿਆਂ ਤੇ ਦੇਖੋ ਨਹੀਂ ਵੱਜਦੀ ਕਿਸੇ ਤੋਂ, ਨਹੀਂ ਇੰਨੀ ਵਧੀਆ ਵੱਜਦੀ। ਸੁਰ ਆ, ਤੁਹਾਨੂੰ ਸੁਰ ਦਾ ਗਿਆਨ ਕਰਕੇ ਤੁਸੀਂ ਉਹਨੂੰ ਸਹੀ ਵਜਾਉਂਦੇ ਆ। ਜਿਹਨੂੰ ਨਹੀਂ ਗਿਆਨ ਹੈ ਉਹ ਵਜਾਈ ਜਾਂਦੇ ਆ, ਗਾਣਾ ਵੱਜ ਜਾਂਦਾ, ਪਰ ਸੁਰ ਦਾ ਥੋੜ੍ਹੀ ਪਤਾ ਉਹ ਕਿਹੜੇ ਸੁਰ ਤੇ ਵਜਾਉਂਦੇ ਆ, ਉਹ ਨਹੀਂ ਪਤਾ ਹੁੰਦਾ।
ਸੁਰ ਕਰਨੀ, ਕੋਈ ਵੀ ਸਾਜ਼ ਹੈ ਉਹਨੂੰ ਸੁਰਤ ਕਰਨਾ ਪੈਂਦਾ।
ਸੁਰ ਤਾਂ ਕਰਨਾ ਪੈਂਦਾ, ਤੇ ਉਹ ਜਿਹਨੇ ਨਹੀਂ ਕੀਤਾ ਉਹ ਅਲੱਗ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ, ਸਾਨੂੰ ਵੀ, ਸਾਨੂੰ ਭਾਵੇਂ ਪਤਾ ਨਹੀਂ ਗਾਉਣ ਦਾ, ਸਾਨੂੰ ਪਤਾ ਲੱਗ ਜਾਂਦਾ ਵੀ ਬੰਦਾ, ਹਾਂ, ਕੰਨ ਪਤਾ ਲੱਗ ਜਾਂਦਾ ਬੰਦਾ ਕੀ ਗਾਉਂਦਾ, ਕਿੱਥੇ ਗਾਉਂਦਾ, ਕੀ ਗਾਉਣਾ ਚਾਹੀਦਾ।
ਨਹੀਂ ਨਹੀਂ ਭਾਜੀ, ਤੁਹਾਡੇ ਕੰਨਾਂ ਨੂੰ ਪਤਾ ਲੱਗ ਲੱਗ ਜਾਂਦਾ ਨਾ। ਹਾਂ ਹਾਂ, ਨਹੀਂ ਨਹੀਂ,
ਤੇ ਤੁਸੀਂ ਕਿੱਦਾਂ ਸਿੱਖਿਆ, ਸਟਾਰਟ ਕਿੱਦਾਂ ਕੀਤਾ ਸੈਮੀ, ਤੁਸੀਂ ਵੀ ਦੱਸੋ
ਮੈਂ ਨਿੱਕੀ ਹੁੰਦੀ ਸੀ ਕਾਫੀ ਤੇ
You speak
ਉੱਚੀ ਥੋੜ੍ਹੀ।
ਮੈਂ ਕਾਫੀ ਮੈਂ I think ਮੈਂ ਇੱਥੇ ਦੇ ਹਿਸਾਬ ਨਾਲ ਮੈਨੂੰ ਪਤਾ ਨਹੀਂ ਕਿ ਕਿ- ਕਿਹੜੀ ਅਮ, ਕਿੰਨੀ ਏਜ ਸੀਗੀ ਮੇਰੀ, but I was in like year two, year one or year two in school.
ਕਿੰਨੇ ਸਾਲ ਹੋ ਗਏ ਸਿੱਖਦੇ?
um,
ਸਿੱਖਦੇ।
ਦੋ ਸਾਲ ਹੋਏ, ਤਿੰਨ ਸਾਲ, ਕਿੰਨੇ?
ਮੈਂ ਐਕਚੁਅਲੀ ਮੈਂ ਸਿੱਖਿਆ ਨਹੀਂ।
ਅੱਛਾ, ਗਾਉਣ ਲੱਗ ਗਏ ਆ ਤੁਸੀਂ। ਤੁਸੀਂ ਉਹਨਾਂ ਦੇ ਅਖਾੜੇ ਦੇਖੇ,
ਹੂੰ
ਹਾਂਜੀ, ਗਾਣੇ ਸੁਣ ਸੁਣ ਕੇ ਏਦਾਂ ਹੀ
chamkila ਤੇ ਅਮਰਜੋਤ ਦੇ ਅਖਾੜੇ ਦੇਖੇ?
ਹੂੰ
ਏਦਾਂ ਹੀ ਸਿੱਖ।
ਕਿਹਾ। ਅਮ, ਤੇ ਫਿਰ ਜਦੋਂ ਆਪਾਂ ਰਿਹਰਸਲ ਕਰਨ ਲੱਗ ਪਏ ਤੇ ਫਿਰ ਉਹ ਬੈਂਡ ਮੈਂਬਰ ਸਾਰਿਆਂ ਨੇ ਹੈਲਪ ਕੀਤੀ ਆ ਕਿ you know ਸੁਰ ਬਾਰੇ ਪਤਾ ਲੱਗਾ ਥੋੜਾ ਜਿਹਾ।
ਹੂੰ ਹੂੰ ਹਾਂ, ਪਰ ਤੁਸੀਂ ਗਾਉਂਦੇ ਆ ਹੁਬੂ, ਬਾਕੀ ਸਾਰਾ ਕੁਝ ਵਧੀਆ ਕਰਦੇ ਆ ਤੁਸੀਂ। ਇੱਕ ਉਹਨਾਂ ਵਾਂਗੂ ਜੇ ਕਿਤੇ ਉਹ ਤਾੜੀ ਮਾਰਨੀ ਸਿੱਖ ਲਓ ਨਾਲ, ਹਨਾ, ਬਸ।
ਮੈਂ ਹਨਾ ਮੈਂ ਮੈਂ ਇਹਨੇ ਵੀ ਇਹਨੇ ਵੀ ਇਹਨੇ ਵੀ ਇਹੀ ਕਿਹਾ, ਇਹਨੇ ਵੀ ਇਹੀ ਕਿਹਾ ਹਨਾ।
ਉਹਨੂੰ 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 ਕਰੋ, ਜ਼ਰੂਰੀ ਆ। ਇਹ ਘਾਟ ਆ, ਬਾਕੀ ਸਾਰਾ ਕੁਝ ਠੀਕ ਆ।
ਮੈਂ ਮੈਂ ਕਰ ਸਕਦੀ ਪਰ ਮੈਂ ਜਾਣ ਕੇ ਨਹੀਂ ਕਰਦੀ। ਮੈਂ ਕਿਹਾ ਮੈਂ ਮੈਂ ਜਦੋਂ ਜਦੋਂ ਮੈਂ ਫਨ ਕਰਦੀ।
ਨਹੀਂ, ਪਤਾ ਕੀ ਗੱਲ ਆ, ਆਪਾਂ ਆਪਾਂ ਆਪਣੇ ਲਈ ਨਹੀਂ ਕਰਨਾ, ਆਪਾਂ ਲੋਕਾਂ ਲਈ ਕਰਨਾ।
ਹਾਂ
ਦੇਖੋ, ਜੇ ਉਹ ਤੁਸੀਂ ਵਜਾਓਗੇ, ਉਹ ਤਾਲ ਦੇ ਵਿੱਚ ਵੱਜਦੀ ਆ ਤਾਂ ਨਾ ਅਲੱਗ ਅਲੱਗ ਸਵਾਦ ਆਊਗਾ, ਮਜ਼ਾ ਆਊਗਾ, ਤੁਹਾਨੂੰ ਆਪਣੇ ਆਪ ਵੀ ਆਊਗਾ।
ਹਾਂ
ਤੂੰਬੀ ਦੇ ਨਾਲ ਤੁਸੀਂ ਤਾੜੀ ਮਾਰਨੀ ਉਹ ਸਿੱਖ ਲਓਗੇ ਗਾਣਿਆਂ ਦੇ ਹਿਸਾਬ ਨਾਲ।
ਠੀਕ ਹੈ,
ਹਾਂ, ਕਾਪੀ ਕਰ ਲਓ ਤੁਸੀਂ ਉਹਨਾਂ ਦੀਆਂ ਵੀਡੀਓ ਦੇਖ ਲਓ।
ਭਾਈ, ਤੁਹਾਡੀ ਗੱਲ ਇਹਨੇ ਸੁਣ ਲੈਣੀ, ਮੇਰੀ ਗੱਲ ਨਹੀਂ ਸੁਣਨੀ।
ਨਹੀਂ, ਉਹ ਆਪਣੇ ਲਈ ਨਹੀਂ ਮੈਂ ਦੱਸਿਆ, ਲੋਕਾਂ ਲਈ, ਆਪਾਂ ਦਰਸ਼ਕਾਂ ਲਈ ਜਿਹੜਾ ਆ ਉਹਨੂੰ ਕਰਨਾ ਆ ਤੇ ਵਜਾਉਣੀ
ਨਹੀਂ, ਇਹ ਤਾਂ ਹੈ।
ਹਾਂਜੀ।
ਆ। ਮੈਂ ਸਟੇਜ ਤੇ ਵੀ ਕਹਿਣ ਲੱਗਿਆ ਸੀ, ਫਿਰ ਮੈਂ ਕਿਹਾ ਹਾਲੇ ਪਤਾ ਨਹੀਂ ਤੁਹਾਨੂੰ ਉਸ ਗੱਲ ਦਾ ਪਤਾ ਕਿ ਨਹੀਂ। ਫਿਰ ਆਪਾਂ ਉਹ
ਨਹੀਂ ਭਾਜੀ, ਪਤਾ ਕੀ, ਅਸੀਂ ਵੀ ਅ,
ਪਤਾ ਨਹੀਂ,
ਹਾਂ,
ਨਵੇਂ ਨਵੇਂ
ਸਾਰੇ ਸਾਰੇ ਕਹਿੰਦੇ ਆ ਐਕਚੁਅਲੀ।
ਕਿਉਂ ਜੋ ਇਹਨੇ ਤੂੰਬੀ ਦੀ ਕਾਪੀ ਕੀਤੀ, ਤੁਹਾਨੂੰ ਉਹਦੀ ਵੀ ਤਾੜੀ ਦੀ ਵੀ ਤਾਂ ਕਾਪੀ ਕਰਨੀ ਪੈਣੀ ਆ।
ਹਾਂ,
ਗਾਣਾ ਲਾ ਲਓ ਨਾਲ, ਵਜਾ ਕੇ ਦੇਖ ਲਓ, ਤੁਹਾਨੂੰ ਆਟੋਮੈਟਿਕਲੀ ਸੈਟਿੰਗ ਆ ਜਾਣੀ ਤੇ ਵਧੀਆ ਰਿਕਾਰਡਿੰਗ ਦੇ ਵਿੱਚ ਬੜੀ ਵਧੀਆ ਲੱਗੂਗੀ ਉਹ।
ਰਿਦਮ ਰਿਦਮ ਨਹੀਂ, ਜ਼ਰੂਰ ਆਪਾਂ ਤੁਸੀਂ ਤੁਸੀਂ ਸਾਨੂੰ ਇਹ ਹੁਕਮ
ਹੌਲੀ ਹੌਲੀ ਹੋ ਜਾਊਗਾ।
ਮੈਂ ਇੰਗਲੈਂਡ ਆਉਂਗਾ, ਆਪਾਂ ਰਿਕਾਰਡ ਕਰਾਂਗੇ ਉੱਥੇ ਬੈਠ ਕੇ ਆਪਾਂ ਘਰੇ, ਹਾਂ ਕਰਾਂਗੇ।
ਕੀਤਾ ਭਾਈ, ਤੁਸੀਂ ਆਓ ਉੱਥੇ ਤੇ ਤਦ ਤੱਕ ਆਪਾਂ ਥਾਲੀ ਸੈੱਟ ਕਰ ਲੈਣੀ ਹੈ, ਤੁਸੀਂ ਫਿਕਰ ਨਾ ਕਰਨਾ ਹਨਾ।
ਆਹ ਨਹੀਂ, ਤਾੜੀ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਤੁਹਾਡੇ ਲਈ ਮੈਂ ਕਰ ਲੂਗੀ ਸੈਟ।
ਹਾਂ, ਨਹੀਂ,
ਹਾਂ, ਤੁਹਾਡੇ ਵਾਸਤੇ ਆਹ ਦੇਖ ਲਓ, ਹੁਣ ਆਪਾਂ ਲਾਈਵ ਕਹਿ ਰਹੇ
ਠੀਕ ਹੈ।
ਸਾਰੇ ਦਰਸ਼ਕਾਂ ਨੂੰ ਦੇਖ ਲਓ ਵੀ ਤੁਹਾਨੂੰ ਜਿਹੜੀ ਘਾਟ ਅਮਰਜੋਤ ਤੋਂ ਮਹਿਸੂਸ ਹੁੰਦੀ ਆ, ਉਹ ਵੀ ਇਹਨਾਂ ਦੀ ਪੂਰੀ ਕਰ ਦੇਣੀ ਆ ਤੇ ਬਹੁਤ ਵਧੀਆ ਪ੍ਰੋਗਰਾਮ ਲਾਉਣ ਲੱਗ ਜਾਣਾ ਬਸ ਹੌਲੀ ਹੌਲੀ।
ਹਾਂ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ
ਇੰਡੀਆ ਦੇ ਵਿੱਚ ਕੋਈ ਵੀ ਕਲਾਕਾਰ ਵੈਸੇ ਇੰਡੀਆ ਤੋਂ ਹੀ ਜਦੋਂ ਪਤਾ ਲੱਗਦਾ ਲੋਕਾਂ ਨੂੰ, ਫੇਰ ਪਿਆਰ ਉਹ ਵੱਧਦਾ ਜਾਂਦਾ ਫਿਰ, ਹਨਾ।
ਭਾਈ, ਬਹੁਤ ਇੱਥੇ ਸਾਨੂੰ ਬਲੀਵ ਨਹੀਂ ਹੁੰਦਾ, ਦਿਨਾਂ ਦੇ ਵਿੱਚ ਤੁਹਾਡੇ ਚੈਨਲ ਤੁਹਾਡੇ ਚੈਨਲ ਦਾ ਮੇਨ ਜਿਹੜਾ ਮੇਨ ਕਲਪ੍ਰਿਟ ਉਹ ਤਾਂ ਹਾਂਜੀ।
ਹਾਂਜੀ, ਮੈਨੂੰ ਪਤਾ। ਆਪਣਾ ਆਪਾਂ ਹੁਣ ਉਹ ਕੀ ਕਹਿੰਦੇ ਹੁੰਦੇ, ਗੱਲਬਾਤ ਵੀ ਗੱਡੀ 'ਚ ਬੈਠ ਕੇ ਕੀਤੀ, ਸਾਡੇ ਕੋਲ ਗੱਲਬਾਤ ਕਰਨ ਦਾ ਵੀ ਟਾਈਮ ਨਹੀਂ ਲੱਗਾ ਇਹਨਾਂ ਦੇ ਨਾਲ ਵੀ ਇੰਨੇ ਵੀ ਇਹ ਵੀ ਇੰਨੇ ਬਿਜੀ ਹੋ ਗਏ, ਐਵਰੀ ਡੇ ਰੋਜ਼ ਬਿਜੀ ਰਹਿੰਦੇ।
ਨਹੀਂ, ਹਾਂਜੀ, ਰੋਜ਼ ਹੀ ਬਸ ਇੱਕ
ਅੱਜ ਹੋਰ ਵੀ ਬੁੱਕ ਬੁਕਿੰਗ ਆ ਗਈ ਅੱਜ
ਬੁਕਿੰਗ।
ਅੱਜ ਸ਼ਾਮ ਨੂੰ ਵੀ ਆਪਾਂ ਪ੍ਰੋਗਰਾਮ ਇੱਥੇ ਅ, ਫਗਵਾੜਾ ਬੁਕਿੰਗ ਹੈ,
ਸ਼ਾਮ ਦੀ ਇੱਥੇ।
ਅੱਛਾ,
ਉੱਥੇ ਵੀ ਲਾਉਣਾ ਤੇ ਜਸਟ it's just crazy ਹੈ ਨਾ।
ਆ ਉਹ ਉਹੀ ਹੋਣਾ, ਤੁਸੀਂ ਇੱਥੇ ਰਹੋਗੇ ਤਾਂ ਮੈਨੂੰ ਲੱਗਦਾ ਤੁਹਾਨੂੰ ਰਹਿਣਾ ਇੰਡੀਆ ਪਿਆ ਕਰਨਾ ਹੁਣ, ਕਿਉਂਕਿ ਲੋਕਾਂ ਨੂੰ ਜਦੋਂ ਪਤਾ ਲੱਗ ਜਾਣਾ ਸਿਆਲਾਂ ਦੇ ਵਿੱਚ ਵਿਆਹ ਹੁੰਦੇ ਤੇ ਵਿਆਹ ਤੇ ਫਿਰ ਪ੍ਰੋਗਰਾਮ ਲੱਗਣੇ ਸ਼ੁਰੂ ਹੋ ਜਾਣਗੇ ਤੇ ਫਿਰ ਤੁਹਾਨੂੰ ਛੇ ਮਹੀਨੇ ਇੱਥੇ ਰਿਹਾ ਕਰਿਓ।
ਹਮ, ਹਾਂਜੀ, ਸਾਨੂੰ ਪ੍ਰੋ ਪ੍ਰੋਗਰਾਮ ਦਾ ਸਾ
ਦੋ ਦੋ ਜਣੇ ਨੇ, ਦੋ ਤਿੰਨ ਜਣੇ ਨੇ ਆਲਰੇਡੀ ਟਰਾਈ ਕੀਤਾ ਸਾਨੂੰ ਬੁੱਕ ਕਰਨ,
ਹੂੰ
ਹਾਂ ਜੀ, ਫਿਰ ਤੁਸੀਂ ਕੱਲ੍ਹ ਚੱਲ ਜਾਣਾ ਵਾਪਸ ਮੈਨੂੰ ਲੱਗਦਾ ਹਨਾ।
ਪਰ
ਕੱਲ ਨੂੰ ਚੱਲ ਜਾਣਾ। ਕੱਲ ਵੀਡੀਓ ਸ਼ੂਟ ਸੀਗਾ ਅੱਜ ਇੱਥੇ ਮੇਲੇ ਤੇ, ਸ਼ਾਮ ਨੂੰ ਪ੍ਰੋਗਰਾਮ ਤੇ ਕੱਲ ਸਾਡੀ ਰਾਤ ਨੂੰ ਫਲਾਈਟ ਆ।
ਬਾਕੀ ਪ੍ਰਮੋਟਰ ਸਾਡੇ ਆਸਟ੍ਰੇਲੀਆ ਦੇ ਵਿੱਚ ਆ, ਹੋਰ ਸਾਰੀਆਂ ਕੰਟਰੀਆਂ 'ਚ ਹੈਗੇ ਆ, ਉਹ ਵੀ ਹੁਣ ਮੈਨੂੰ ਲੱਗਦਾ ਤੁਹਾਨੂੰ ਦੇਖਣਗੇ ਤੇ ਬੁਲਾਉਣਗੇ।
ਜ਼ਰੂਰ। ਨਹੀਂ, ਅਹ, ਜਿੰਦਰ ਸਾਹਿਬ ਨੂੰ ਫੋਨ ਆਇਆ ਸੀ ਆਸਟ੍ਰੇਲੀਆ ਤੋਂ, ਉਹ ਰਾਤੀ ਮੈਨੂੰ ਫੋਨ ਕੀਤਾ, ਕਹਿੰਦਾ ਆਸਟ੍ਰੇਲੀਆ ਤੋਂ ਫੋਨ ਆਇਆ। ਮੈਂ ਕਿਹਾ ਚਲੋ ਠੀਕ ਹੈ।
ਤੇ ਮੈਂ ਵੀ ਆਪਣਾ ਬੋਈ ਬੋਈ ਸਿਟੀਜ਼ਨ ਆ।
ਮੈਂ ਭਾਈ ਤੁਸੀਂ ਤਾਂ ਹੁਣ ਸਾ- ਨਹੀਂ, ਤੁਸੀਂ ਤਾਂ ਸਾ- ਤੁਸੀਂ ਤਾਂ ਸਾਡੇ ਹੁਣ ਪਾਰਟੀ ਦੇ ਮੈਂਬਰ ਆ।
ਨਹੀਂ, ਮੈਂ ਮੈਂ ਤਾਂ ਮੈਂਬਰ ਬੋਈ ਬੋਈ ਮੈਨੂੰ ਜਦੋਂ ਮਰਜ਼ੀ ਫੋਨ ਕਰ ਦੋ ਬਈ, ਸਾਰੀ ਇਨਫੋਰਮੇਸ਼ਨ ਆਪਾਂ ਕਰਕੇ ਬੁਕਿੰਗ।
ਆਹੋ, ਜੇ ਕਿਸੇ ਨੇ ਵੀ ਬੁਕਿੰਗ ਕਰਨੀ, ਭਾਜੀ ਉਹਨਾਂ ਨੂੰ ਫੋਨ ਕਰ। ਆਹੋ, ਹਾਂ, ਸਾਰਾ ਕੁਝ ਭਾਜੀ ਕੋਲ ਆ।
ਤੇ ਆਸਟ੍ਰੇਲੀਆ ਦੇ ਵਿੱਚ ਮੈਂ ਆਲਰੇਡੀ ਉੱਥੇ ਹੋਊਂਗਾ ਕਿਉਂਕਿ ਮੇਰੇ ਹਾਂ, ਮੇਰਾ ਬੋਈ ਜਿਹੜਾ ਸਿਟੀਜ਼ਨ ਹੈ ਉੱਥੇ, ਤੇ ਮੈਂ ਵੀ ਜ਼ਿਆਦਾ ਆਸਟ੍ਰੇਲੀਆ ਦੇ ਵਿੱਚ ਮੈਲਬਰਨ ਮੈਲਬਰਨ ਤਲਵਿੰਦਰ ਆ, ਤਲਵ- Talwinder Singh ready
Oh, you're from Australia? Okay. ਓਕੇ, ਠੀਕ ਆ, ਠੀਕ ਆ, ਠੀਕ ਆ। ਇਹ ਤੁਹਾਡੇ ਮੁੰਡੇ ਦਾ ਨਾਮ, ਤੁਹਾਡੇ ਮੁੰਡੇ ਦਾ? ਤਲਵਿੰਦਰ ਸਿੰਘ। Dude, you better get ਤਿਆਰ ਹੋ ਜਾਓ, ਅਸੀਂ ਆ ਰਹੇ ਹਾਂ ਹੁਣ।
ਜਾ ਰਹੇ ਹਾਂ ਬਸ ਆਪਾਂ ਉੱਥੇ ਪ੍ਰੋਗਰਾਮ ਲਾਉਣਾ ਆਸਟ੍ਰੇਲੀਆ ਦੇ ਵਿੱਚ ਮੈਲਬੌਰਨ 'ਚ
ਅਹ, ਹਾਂ। ਨਹੀਂ, ਕੋਈ ਗੱਲ ਨਹੀਂ।
ਮੈਲਬੌਰਨ।
ਤੇ ਪਾਰਕ ਮੈਲਬੌਰਨ, ਹਾਂਜੀ।
ਮੈਂ ਜਾਣਾ ਚਾਹੁੰਦੀ ਹਾਂ।
ਤੇ ਜ਼ਰੂਰ ਅਸੀਂ ਬੁਲਾਵਾਂਗੇ ਜੀ, ਕੋਈ ਨਹੀਂ।
ਸਾਡਾ ਸਾਡਾ ਭਾਜੀ ਇਹ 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 ਆ ਵੀ ਅਸੀਂ ਅਮ, ਤੁਸੀਂ ਸਟੇਜ ਦੇ ਵੀਡੀਓਜ਼ ਵੀ ਦੇਖ ਲਓ, we want to enjoy ourselves on stage, ਹੈ ਨਾ?
ਹੂੰ
ਅਸੀਂ ਐਂਟਰਟੇਨ ਕਰਨਾ ਹੈ, but at the same time ਅਸੀਂ ਵੀ ਇੰਜੋਏ ਕਰਨਾ ਚਾਹੁੰਦੇ ਹਾਂ।
ਹਾਂ, ਨਹੀਂ, ਤੁਹਾਡੀ ਜਿਹੜੀ ਮਿਹਨਤ ਥੋੜੀ ਜਿਹੀ ਹੁਣ ਤੁਹਾਨੂੰ ਦੱਸੀ ਆ, ਥੋੜੀ ਮਿਹਨਤ ਹੋਰ ਕਰਨ ਦੀ ਲੋੜ ਆ
ਸਾਨੂੰ ਇਹ ਨਹੀਂ ਹੈਗਾ ਹਮ,
ਹਾਂਜੀ।
ਹਾਂਜੀ
ਤੇ ਬਹੁਤ ਵਧੀਆ ਸਾਰੇ ਵਰਲਡ ਦੇ ਵਿੱਚ ਨਾਮ ਹੋ ਜਾਣਾ ਤੇ ਵਧੀਆ ਹੋ ਜਾਣਾ।
ਭਾਜੀ, thank you so much. ਸਨ
ਹੁਣ ਆਪਾਂ ਜਦੋਂ ਜਦੋਂ ਆਪਾਂ ਜਹਾਜ਼ ਚੋਂ ਨਿਕਲਦੇ ਹਾਂ, ਉੱਥੇ ਪਹੁੰਚ ਕੇ ਆਪਾਂ ਪਹਿਲਾਂ ਮੈਨੂੰ ਲੱਗਦਾ ਘਰ ਘਰ ਸਾਰਾ ਕੁਝ ਛੱਡ ਕੇ ਤੇ ਫਿਰ ਮੈਨੂੰ ਲੱਗਦਾ ਆਪਾਂ ਸਿੱਧਾ ਰਿਹਰਸਲ ਤੇ ਚੱਲ ਜਾਂਦੇ, ਦਿਲ ਦਿਲ ਨਹੀਂ ਲੱਗਦਾ।
ਹਾਂ, ਤੁਹਾਡਾ ਕਲੈਪਿੰਗ ਦੀ ਰਿਹਰਸਲ, ਕਲੈਪਿੰਗ ਦੀ ਰਿਹਰਸਲ ਕਰਨੀ ਹੈ।
ਕਲੈਪਿੰਗ ਦੀ ਰਿਹਰਸਲ ਬਿਲਕੁਲ ਜ਼ਰੂਰੀ ਆ, ਕਰਨੀ ਆ।
ਪਰ ਭਾਜੀ ਅਸੀਂ ਅਸੀਂ ਫਰੋਮ sadijori,
ਹਾਂ, ਪਤਾ ਕਿ ਆਪਾਂ ਆਪਾਂ ਉੱਪਰ ਹੀ ਉੱਪਰ ਜਾਈ ਜਾਣਾ, ਇਹ ਨਹੀਂ ਦੇਖਣਾ ਵੀ ਇੰਡੀਆ ਦੇ ਵਿੱਚ ਆਪਾਂ ਬਹੁਤ ਕਾਮਯਾਬ ਰਹੇ, ਬਹੁਤ ਵਧੀਆ ਰਹੇ, ਇਹ ਨਹੀਂ ਸੋਚਣਾ। ਆਪਾਂ ਥਿੰਕ ਇਹ ਕਰਨੀ ਆਪਾਂ ਅਪ ਟੂ ਅਪ, ਕਿਉਂਕਿ ਚਮਕੀਲੇ ਹੋਣਾ ਤੋਂ ਵੀ ਉਹ ਕਿਸੇ ਵੀ ਕਲਾਕਾਰ ਨੂੰ ਆਪਾਂ ਦੇਖ ਲਈਏ, ਜਦੋਂ ਉਹ ਜੇ ਤਾਂ ਉੱਥੇ ਰੁਕ ਗਿਆ, ਉਹ ਸਟੇ ਉੱਥੇ ਹੋ ਜਾਣਾ ਨਾ।
ਹਾਂਜੀ, ਅੱਗੇ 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 ਕਿੱਦਾਂ ਜਾਣਾ? ਹਾਂ ਹਾਂ
ਜੇ ਆਪਾਂ ਆਪ ਆਪ ਜਾਈ ਜਾਵਾਂਗੇ, ਆਪਾਂ ਟਰਾਈ ਕਰਾਂਗੇ, ਹੋਰ ਵਧੀਆ ਹੋਰ ਵਧੀਆ ਕਰੀ ਜਾਵਾਂਗੇ, ਤਾਂ ਇੱਕ ਦਿਨ ਜ਼ਰੂਰ ਆਪਾਂ ਵਰਲਡ ਦੇ ਵਿੱਚ ਫੇਮਸ ਹੋਵਾਂਗੇ,
ਹਾਂਜੀ।
ਬਸ ਭਾਜੀ ਤੁਹਾ ਤੁਹਾਡੇ ਵਰਗੇ ਭਰਾਵਾਂ ਦੀ ਸਾਨੂੰ support,
ਕਾਮਯਾਬੀ ਮਿਲੇਗੀ ਜ਼ਰੂਰ। ਹਮ, ਆਪਾਂ ਤਾਂ ਆ, ਮੈਂ ਤਾਂ ਹਰ ਇੱਕ ਦਾ ਸਾਥ ਦਿੰਦਾ, ਕੋਈ ਵੀ ਕਲਾਕਾਰ ਮੈਨੂੰ ਕਹਿ ਦਿੰਦਾ ਵੀ ਗਾਣਾ ਕਰਦਾ ਮੈਂ, ਹਰ ਇੱਕ ਹਰ ਇੱਕ ਨਾਲ ਕਰੀਦਾ।
and that's what you know some people you could see you could see like they're genuine.
ਹੂੰ
Some people you can see ਉਹਨਾਂ ਦਾ ਔਰਾ, ਉਹਨਾਂ ਦੀ ਅੱਖਾਂ ਦੇ ਵਿੱਚ ਉਹਨਾਂ ਨੂੰ ਦਿਸਦਾ ਵੀ ਹਾਂ, ਤੁਹਾਡੇ ਤੁਹਾਡਾ ਹੈਗਾ ਇਹ, ਹੈਨਾ?
ਆ ਪਿਆਰ।
ਅਸੀਂ ਵੀ ਜਦੋਂ YouTube videos ਦੇਖੀਦਾ, ਕਈ ਲੋਕਾਂ ਦਾ ਪਤਾ ਵੀ they just trying to views, whatever it is, right?
ਹਾਂ ਹਾਂ ਬਈ formality ਪੂਰੀ ਕਰਦੇ ਆ, ਪਤਾ ਲੱਗ ਜਾਂਦਾ ਵੀ Bus.
<coughs> But some people you can see this guy's genuinely interested in this, that, the other, ਹਨਾ? So
ਅਸੀਂ ਤਾਂ ਉਹ ਓਰੀਜਨਲ ਤੁਹਾਨੂੰ ਤੁਹਾਨੂੰ ਵੀ ਓਰੀਜਨਲ ਪੇਸ਼ ਕੀਤਾ ਉਹਦੀ ਵੀਡੀਓ ਦੇ ਵਿੱਚ। ਆਪਾਂ ਇਹ ਨਹੀਂ ਵੀ ਤੁਹਾਨੂੰ ਐ ਕੁਝ ਕੋ ਨਹੀਂ, ਕੁਝ ਨਹੀਂ ਕੀਤਾ, ਨੈਚੁਰਲ ਵੀਡੀਓ ਤੁਸੀਂ ਕੀਤਾ ਜੋ ਕੀਤਾ।
ਭਾਜੀ ਅਸੀਂ ਉੱਥੇ ਕੱਪੜੇ ਵੀ ਉਹ ਹੁੱਡੀ ਪਾ ਕੇ ਸਟੇਜ ਤੇ ਚਲੋ ਜੀ
ਮੈਂ ਉਹੀ ਕਹਿੰਦਾ ਜੀਨਸ, ਉਹ ਉਹ ਚਾਹੁੰਦੇ ਸੀਗੇ ਵੀ ਤੁਹਾਡੇ ਕੁੜਤਾ ਪਾਇਆ ਹੋਵੇ। ਚਲੋ ਅੱਜ ਚਾਦਰੇ ਦੇ ਨਾਲ ਤੁਹਾਨੂੰ ਆਪਾਂ ਵੀਡੀਓ ਵਿਖਾ ਦੇਵਾਂਗੇ ਜਲਦੀ, ਚਾਦਰੇ ਕੁੜਤੇ ਵਾਲੀ ਵੀ ਤੇ ਇਹਨਾਂ ਦੀ ਸੂਟ ਦੀ।
ਅੱਜ ਹਾਂਜੀ, ਨਹੀਂ, ਜਰੂਰ ਜਰੂਰ ਤੁਸੀਂ ਅਹ, ਉਹ ਜਿਹੜੀ
ਤਾਂ ਉੱਥੇ ਇਹੀ ਰੌਲਾ ਪੈਂਦਾ ਸੀ ਵੀ ਤੁਸੀਂ ਕੱਪੜੇ ਜਿਹੜੇ ਜ਼ਰੂਰ ਪਾਓ, ਹਨਾ।
ਜਿ- ਜਿੱਦਾਂ ਸਾਨੂੰ ਅਹ, ਸਾਰੇ ਕਹਿੰਦੇ ਆ, ਅਸੀਂ ਕਰਨੇ ਨੂੰ ਤਿਆਰ ਆ ਨਾ, ਵਧੀਆ ਚੀਜ਼ ਕਰਕੇ।
ਹਾਂ, ਤਿਆਰ ਆ ਵੀ ਉਹ ਜਿੱਦਾਂ ਜਿੱਦਾਂ ਪਤਾ ਲੱਗਦਾ ਉਸ ਉਧਰ ਦਾ ਹੀ ਕਰੋਗੇ ਨਾ।
ਹਾਂ, ਜਿੱਦਾਂ ਜਿੱਦਾਂ ਹੁਣ ਨਵੀਂ ਨਵੇਂ ਸਾਡਾ ਅਸੀਂ ਸ਼ੁਰੂ ਹੋਏ ਆ, ਸੋ ਅਸੀਂ ਸਾਰਿਆਂ ਦੀ constructive criticism we we happy to take.
ਸ਼ੁਰੂ ਹੋਏ ਆ ਤੇ ਉਹਨੂੰ ਫੋਲੋ ਕਰੋਗੇ ਹੁਣ, ਠੀਕ ਹੈ
Yeah, we'll do it, man. ਉਹਦੇ ਵਿੱਚ ਕੀ ਆ? ਹੁੱਡੀ ਪਾ ਲਈ, ਕੁੜਤਾ ਪਾ ਲਿਆ, ਇੱਕੋ ਹੀ ਗੱਲ ਆ ਸਾਨੂੰ ਕੀ ਆ।
ਬਿਲਕੁਲ। ਨੈਕਸਟ ਟਾਈਮ ਫਿਰ ਤੁਹਾਨੂੰ ਮੈਂ ਦੱਸੂਗਾ, ਫਿਰ ਚਮਕੀਲੇ ਵਾਂਗ ਡੱਬੀਆਂ ਵਾਲੇ ਕੁੜਤਾ ਫਿਰ ਬਣਾਵਾਂਗੇ। ਤੇ ਅਗਲੇ ਚੱਕਰ ਫਿਰ ਸਿਆਲ ਨੂੰ ਬਾਹਲਾ ਲੌਂਗ ਟਾਈਮ ਇੱਥੇ ਰਵਾਂਗੇ, ਪ੍ਰੋਗਰਾਮ ਕਰਾਂਗੇ ਤੇ ਸਾਰੇ ਜਾਣੇ ਗਾ ਦੇਖੀ।
ਹਾਂ, ਆ ਮੈਂ ਪੱਤਿਆਂ ਵਾਲਾ ਬਣਵਾ ਲਿਆ ਸੀ ਇੱਕ। ਜ਼ਰੂਰ ਭਾਜੀ, ਜ਼ਰੂਰ ਜ਼ਰੂਰ। ਤੇ ਭਾਜੀ, ਫਰੋਮ sadijori, we would like to thank you, ਹਨਾ?
No problem, ਨਹੀਂ ਕਿਹੜੀ ਗੱਲ ਨਹੀਂ, ਆਪਾਂ ਤਾਂ ਉਹ ਕੀ ਕਹਿੰਦੇ ਉਦਾਂ ਹੀ ਮਨੇ ਹੀ ਆ, ਸਮਝ ਗਏ?
ਤੁਸੀਂ ਸਾਡੀ ਬਹੁਤ ਸਪੋਰਟ ਕੀਤੀ, ਸਾਡੀ ਬਹੁਤ ਹੈਲਪ ਕੀਤੀ ਹੈ ਨਾ। ਨਹੀਂ ਭਾਜੀ, ਤੁਸੀਂ ਜਿੰਨੀ ਸਾਡੀ ਹੈਲਪ ਕੀਤੀ ਸਾਨੂੰ ਪਤਾ ਨਾ।
ਹਾਂਜੀ, ਬਸ ਦਿਲੋਂ ਕਰੀਦੀ ਆ
ਐਂਡ ਆਲਸੋ ਤੁਹਾਡੇ ਜਿਹੜੇ ਵਿਊਅਰਸ ਸਾਰੇ ਤੁਹਾਡੇ ਅਹ, ਸਰੋਤੇ ਸਰ ਹਨਾ, ਉਹਨਾਂ ਨੂੰ ਸਾਰਿਆਂ ਨੂੰ thank you guys.
ਸਾਰੇ, ਉਹ ਵੀ ਉਹ ਵੀ ਬਹੁਤ ਪਿਆਰ ਕਰਨ ਵਾਲੇ ਹੀ ਆ ਸਰ।
We getting messages from everywhere, it's overwhelming. Sorry ਜੇ ਅਸੀਂ ਤੁਹਾਨੂੰ ਥੋੜਾ ਲੇਟ ਰਿਪਲਾਈ ਕਰਦੇ। ਇੱਕ ਤਾਂ ਇੱਥੇ ਇੰਟਰਨੈਟ ਕਈ ਵਾਰੀ ਅਪ ਡਾਊਨ ਹੋ ਜਾਂਦਾ, ਦੂਜੀ ਗੱਲ ਸਾਡਾ ਕਦੇ ਕੋਈ ਇੱਧਰ ਨੱਠ ਉੱਧਰ ਨੱਠ ਨਾ, ਫਿਰ ਥੋੜਾ ਜਿਹਾ।
ਇਹਨਾਂ ਦਾ ਇੰਗਲੈਂਡ ਦਾ ਨੰਬਰ ਵੀ ਮੈਂ ਵਿੱਚ ਡਿਸਪਲੇ ਕਰ ਦੂੰਗਾ, ਉਹ 'ਤੇ ਤੁਸੀਂ WhatsApp ਤੇ ਗੱਲ ਜਾਂ ਮੈਸੇਜ ਉਹ ਵੀ ਕਰ ਸਕਦੇ ਆ, ਉਹ ਮੈਂ ਕਰ ਦੂੰਗਾ।
ਜ਼ਰੂਰ ਜ਼ਰੂਰ ਜ਼ਰੂਰ, WhatsApp ਤੇ ਜਿੱਦਾਂ ਮਰਜ਼ੀ ਕਰੋ, ਨੋ ਪ੍ਰੋਬਲਮ। ਨਾਲੇ ਆਪਾਂ ਇਦਾਂ ਨਹੀਂ ਵੀ ਕੋਈ ਹੋਰ ਕੋਈ ਰੱਖਿਆ ਆ- ਆਪ।
ਤੇ ਜੇ ਤੁਸੀਂ ਮੈਨੂੰ ਕਾਲ ਕਰਦੇ ਆ ਤਾਂ ਮੈਂ ਵੀ ਹੈਲਪ ਕਰ ਦੂੰਗਾ, ਕੋਈ ਚੱਕਰ ਨਹੀਂ।
ਹਾਂ ਹਾਂ ਭਾਈ,
ਤੇ ਪ੍ਰਮੋਟਰ ਤੇ ਜਿੰਨੇ ਦਰਸ਼ਕ ਆ ਜਿਹੜੇ ਗਾਂਹ ਵਿਆਹ ਇੰਡੀਆ ਕਰਨਾ ਚਾਹੁੰਦੇ, ਬੁੱਕ ਕਰਨਾ ਚਾਹੁੰਦੇ ਪਹਿਲਾਂ ਹੀ, ਉਹ ਸਾਰੇ ਕੰਟੈਕਟ ਕਰ ਲੈਣ ਸਾਡੇ ਨਾਲ ਤੇ ਇਹਨਾਂ ਨੂੰ ਐਨ ਸੇਮ ਤੁਹਾਨੂੰ ਵਧੀਆ ਐਨ ਗਾਣੇ ਸਾਰੇ ਸੁਣਾਵਾਂਗੇ ਤੇ ਜਿਹੜੇ ਨਹੀਂ ਕਿਸੇ ਨੇ ਗਾਏ ਉਹ ਵੀ ਗਾਵਾਂਗੇ।
ਜ਼ਰੂਰ। ਜ਼ਰੂਰ ਭਾਈ,
ਠੀਕ ਹੈ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰੇ ਗਾ ਦਾਂਗੇ, ਤੁਸੀਂ ਫਿਕਰ ਨਾ ਕਰੋ। ਸਤਿ ਸ਼੍ਰੀ ਅਕਾਲ
ਤੇ ਸੈਮੀ ਦੀ ਤੇ sadijori ਵੈਂਗਰ ਸਾਹਿਬ ਉਹਨਾਂ ਵੱਲੋਂ ਤੇ ਮਿਲਦੇ ਆ ਫਿਰ ਨੈਕਸਟ ਇੰਗਲੈਂਡ ਦੀ ਵੀਡੀਓ ਲੈ ਕੇ ਕੋਈ ਨਾ ਕੋਈ, ਤੇ ਵੀਡੀਓ ਇਹਨਾਂ ਦੀਆਂ ਹੋਰ ਵੀ ਹੈਗੀਆਂ, ਤੁਹਾਨੂੰ ਥੋੜ੍ਹਾ ਦਿਖਾਉਂਦੇ ਰਵਾਂਗੇ ਹੌਲੀ ਹੌਲੀ, ਕਿਉਂਕਿ ਦਰਸ਼ਕ ਥੋੜ੍ਹਾ ਲੰਬਾ ਸਮਾਂ ਦੇਖਦੇ ਰਹੋਗੇ ਤੇ ਜ਼ਿਆਦਾ ਉਹਨਾਂ ਨੂੰ ਵਧੀਆ ਲੱਗੂਗਾ।
ਜੀ। ਹੋ ਜ਼ਰੂਰ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।